ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਕਹਾਂ ਬੁੱਧ ਪ੍ਰਭ ਤੁਛ ਹਮਾਰੀ, ਵਰਣਨ ਨ ਸਕੈ ਮਹਿਮਾ ਜੋ ਤਿਹਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਹਮ ਨਾ ਸਕਤ ਕਰ ਸਿਫਤ ਤੁਮਾਰੀ, ਆਪ ਲੇਹੋ ਤੁਮ ਕਥਾ ਸੁਧਾਰੀ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮਹਾਰਾਜ ਦੀ ਕਿਰਪਾ ਸਦਕਾ ਤਨਖਾਹ ਨਾਮਾ ਬਾਣੀ ਦੇ ਮਹਾਰਾਜ ਜੀ ਦਇਆ ਕਰਕੇ ਸਿਰ 'ਤੇ ਕਿਰਪਾ ਰੂਪੀ ਹੱਥ ਰੱਖ ਕੇ ਅਰਥ ਕਰਵਾ ਲੈਣ। ਆਓ ਸੰਗਤ ਜੀ, ਆਪਾਂ ਅਰਥ ਕਰਦੇ ਹਾਂ ਮਹਾਰਾਜ ਦੀ ਕਿਰਪਾ ਸਦਕਾ ਅਸੀਸਾਂ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਤਨਖਾਹ ਨਾਮਾ ਬਾਣੀ ਦਾ ਨਾਮ ਹੈ ਤਨਖਾਹ ਨਾਮਾ। ਪ੍ਰਸ਼ਨ ਭਾਈ ਨੰਦ ਲਾਲ ਪ੍ਰਸ਼ਨ ਕਰ ਰਹੇ ਹਨ ਭਾਈ ਨੰਦ ਲਾਲ ਜੀ। ਵਾਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਕੇ ਅਤੇ ਪ੍ਰਸ਼ਨਾਂ ਦੇ ਉੱਤਰ ਵਾਕ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਹਨ। ਇੱਕ ਓੰਕਾਰ ਸਤਿਗੁਰ ਪ੍ਰਸਾਦ। ਇੱਕ ਓੰਕਾਰ, ਪਰਮੇਸ਼ਰ ਇੱਕ ਹੈ ਅਤੇ ਸਾਰਿਆਂ ਦੀ ਪਾਲਣਾ ਕਰਨ ਵਾਲਾ ਉਹੀ ਹੈ। ਸਤਿਗੁਰ ਪ੍ਰਸਾਦ, ਇਹ ਪਰਮੇਸ਼ਰ ਸਤਿਗੁਰੂ ਦੀ ਕਿਰਪਾ ਨਾਲ ਮਿਲਦੇ ਹਨ। ਦੋਹਰਾ, ਦੋ ਪੰਕਤੀਆਂ ਵਾਲੀ ਪੌੜੀ ਨੂੰ ਆਪਾਂ ਦੋਹਰਾ ਕਹਿ ਦਿੰਦੇ ਹਾਂ। ਪ੍ਰਸ਼ਨ ਕੀਆ ਨੰਦ ਲਾਲ ਜੀ, ਗੁਰੂ ਬਤਾਈਏ ਮੋਹਿ। ਪ੍ਰਸ਼ਨ ਕਰ ਰਹੇ ਹਨ ਭਾਈ ਨੰਦ ਲਾਲ ਜੀ ਕਿ ਗੁਰੂ ਜੀ, ਮੈਨੂੰ ਇੱਕ ਗੱਲ ਦੱਸੋ, ਕੌਣ ਕਰਮ ਇਨ ਯੋਗ ਹੈ, ਕੌਣ ਕਰਮ ਨਹੀਂ ਸੋਹੇ। ਕਿਹੜਾ ਕੰਮ ਇਹਦੇ ਵਿੱਚੋਂ ਕਰਨ ਯੋਗ ਹੈ ਅਤੇ ਕਿਹੜਾ ਕੰਮ ਕਰਦੇ ਆਪਾਂ ਅਸੀਂ ਸੋਹਣੇ ਨਹੀਂ ਲੱਗਦੇ, ਸੋਭਦੇ ਨਹੀਂ। ਦੋਹਰਾ, ਨੰਦ ਲਾਲ ਤੁਮ ਬਚਨ ਸੁਨੋ, ਸਿੱਖ ਕਰਮ ਹੈ ਏਹ।
ਹੇ ਭਾਈ ਨੰਦ ਲਾਲ ਜੀ, ਤੁਸੀਂ ਸਾਡਾ ਬਚਨ ਸੁਣੋ ਕਿ ਸਿੱਖ ਦਾ ਕੰਮ ਇਹ ਹੈ। ਨਾਮ ਦਾਨ ਇਸਨਾਨ ਬਿਨ ਕਰੇ ਨ ਅੰਨ ਸਿਉ ਨੇਹ। ਮਹਾਰਾਜ ਜੀ ਕਹਿੰਦੇ ਹਨ ਕਿ ਅੰਮ੍ਰਿਤ ਵੇਲੇ ਉੱਠ ਕੇ ਵਾਹਿਗੁਰੂ ਵਾਹਿਗੁਰੂ ਗੁਰਮੰਤਰ ਅਤੇ ਮੂਲ ਮੰਤਰ ਉਚਾਰਦੇ ਹੋਏ ਇਸ਼ਨਾਨ ਕਰੇ ਅਤੇ ਵਾਹਿਗੁਰੂ ਵਾਹਿਗੁਰੂ ਜਪਦੇ ਹੋਏ ਇਸ਼ਨਾਨ ਕਰੇ ਅਤੇ ਉਪਰੰਤ ਇਸ਼ਨਾਨ ਤੋਂ ਬਾਅਦ ਬਾਣੀ ਪੜ੍ਹੇ ਅਤੇ ਜਿੰਨਾ ਚਿਰ ਇਹ ਕੰਮ ਕਰ ਨਾ ਲਵੇ, ਨਾਮ ਨਾ ਜਪ ਲਵੇ, ਇਸ਼ਨਾਨ ਨਾ ਕਰ ਲਵੇ, ਬਾਣੀ ਨਾ ਪੜ੍ਹ ਲਵੇ, ਓਨਾ ਚਿਰ ਅੰਨ ਦੇ ਨਾਲ ਨੇਹੁ ਮਤਲਬ ਪ੍ਰੀਤ ਨਾ ਕਰੇ। ਛਕਣਾ ਤਾਂ ਬਹੁਤ ਦੂਰ ਦੀ ਗੱਲ ਹੈ, ਧਿਆਨ ਉੱਧਰ ਨਾ ਕਰੇ ਕਿ ਮੈਂ ਪ੍ਰਸ਼ਾਦਾ ਛਕ ਲਾਂ ਜਾਂ ਖਾ ਲਾਂ। ਚੌਪਈ ਪ੍ਰਾਤਾ ਕਾਲ ਸਤਸੰਗ ਨਾ ਜਾਵੈ। ਚੌਪਈ ਚਾਰ ਪੰਕਤੀਆਂ ਵਾਲੀ ਪੌੜੀ ਨੂੰ ਚੌਪਈ ਕਿਹਾ ਜਾਂਦਾ ਹੈ। ਪ੍ਰਾਤਾ ਕਾਲ ਸਤਸੰਗ ਨਾ ਜਾਵੈ, ਅੰਮ੍ਰਿਤ ਵੇਲੇ ਉੱਠ ਕੇ ਜਿਹੜਾ ਸਤਸੰਗ ਦੇ ਵਿੱਚ ਨਹੀਂ ਜਾਂਦਾ, ਤਨਖਾਹਦਾਰ ਬਹੁਤ ਵੱਡਾ ਕਹਾਵੈ, ਉਹ ਬਹੁਤ ਵੱਡਾ ਤਨਖਾਹਦਾਰ ਕਹਾਉਂਦਾ ਹੈ। ਸਤ ਸੰਗ ਜਾਏ ਕਰ ਚਿੱਤ ਡੁਲਾਵੈ, ਅਤੇ ਸੱਤ ਦੀ ਸੰਗਤ ਦੇ ਵਿੱਚ ਜਿੱਥੇ ਪਰਮੇਸ਼ਰ ਜੀ ਦੀ ਉਸਤਤ ਹੋ ਰਹੀ ਹੋਵੇ ਉੱਥੇ ਜਾ ਕੇ ਆਪਦਾ ਚਿੱਤ ਡੁਲਾਉਂਦਾ ਹੈ। ਈਹਾਂ ਊਹਾਂ ਠੌਰ ਨਾ ਪਾਵੈ, ਇੱਥੇ ਅਤੇ ਉੱਥੇ, ਯਾਨੀ ਕਿ ਮਹਾਰਾਜ ਕਹਿੰਦੇ ਨਾ ਤਾਂ ਇੱਥੇ ਅਤੇ ਨਾ ਹੀ ਉੱਥੇ ਉਹਨੂੰ ਕੋਈ ਠੌਰ ਨਹੀਂ ਮਿਲਦੀ। ਹਰ ਜਸ ਸੁਣਤੇ ਬਾਤ ਚਲਾਵੈ, ਹਰੀ ਦਾ ਜਸ ਚੱਲਦਾ ਹੋਏ, ਜਿਸ ਟਾਈਮ ਕੀਰਤਨ ਹੁੰਦਾ ਹੋਵੇ, ਕਥਾ ਹੁੰਦੀ ਹੋਵੇ, ਗੁਰਬਾਣੀ ਵਿਚਾਰ ਹੁੰਦੀ ਹੋਵੇ, ਗੁਰਬਾਣੀ ਪੜ੍ਹੀ ਜਾ ਰਹੀ ਹੋਵੇ, ਨਾਮ ਜਪਿਆ ਜਾ ਰਿਹਾ ਹੋਵੇ, ਜਿੱਥੇ ਹਰੀ ਦਾ ਜਸ ਹੋਵੇ, ਉਹ ਹਰੀ ਦਾ ਜਸ ਚੱਲਦੇ ਹੋਏ ਜੇ ਕੋਈ ਗੱਲਬਾਤ ਕਰੇ ਵਿੱਚ, ਕਹੇ ਗੋਬਿੰਦ ਸਿੰਘ ਉਹ ਜਮਪੁਰ ਜਾਵੈ। ਦੇਖੋ ਗੁਰੂ ਸਾਹਿਬ ਕਹਿ ਰਹੇ ਹਨ ਕਿ ਰੱਬ ਦਾ ਨਾਮ ਜਿੱਥੇ ਹਰੀ ਦਾ ਜਸ ਚੱਲਦਾ ਹੋਵੇ ਉੱਥੇ ਜੇ ਉਹ ਗੱਲਬਾਤ ਕਰਕੇ ਆਪ ਵੀ ਡਿਸਟਰਬ ਹੋਵੇਗਾ ਅਤੇ ਦੂਜਿਆਂ ਨੂੰ ਡਿਸਟਰਬ ਕਰੇਗਾ, ਉਹ ਜਮਾਂ ਦੀ ਪੁਰੀ ਨੂੰ, ਉਹ ਜਮਾਂ ਦੀ ਪੁਰੀ ਨੂੰ ਜਾਵੇਗਾ। ਨਿਰਧਨ ਦੇਖ ਨਾ ਪਾਸ ਬਹਾਵੈ, ਗਰੀਬ ਦੇਖ ਕੇ ਜੇ ਕੋਈ ਕੋਲ ਨਹੀਂ ਬਿਠਾਉਂਦਾ, ਸੋ ਤਨਖਾਹੀ ਮੂਲ ਕਹਾਵੈ। ਮਹਾਰਾਜ ਕਹਿੰਦੇ ਉਹ ਮੁੱਢ ਤੋਂ ਹੀ ਤਨਖਾਹੀਆ ਕਹਾਉਂਦਾ ਹੈ। ਸ਼ਬਦ ਗਿਆਨ ਬਿਨ ਕਰੇ ਜੋ ਬਾਤ, ਮਹਾਰਾਜ ਕਹਿੰਦੇ ਸ਼ਬਦ ਦੇ ਗਿਆਨ ਤੋਂ ਬਿਨਾਂ ਜੇ ਕੋਈ ਗੱਲਬਾਤ ਕਰਦਾ ਹੈ, ਤਾ ਕੈ ਕਛੂ ਨਾ ਆਵੈ ਹਾਥ। ਮਹਾਰਾਜ ਕਹਿੰਦੇ ਉਹਦੇ ਕੁਛ ਵੀ ਹੱਥ ਨਹੀਂ ਆਉਂਦਾ, ਟੱਕਰਾਂ ਮਾਰਦਾ ਹੀ ਰਹਿ ਜਾਂਦਾ ਹੈ। ਸ਼ਬਦ ਭੋਗ ਨਾ ਨਿਆਵੈ ਸੀਸ। ਮਹਾਰਾਜ ਕਹਿੰਦੇ ਹਨ ਕਿ ਜਦੋਂ ਸ਼ਬਦ ਭੋਗ ਮਤਲਬ ਜਦੋਂ ਹੁਕਮਨਾਮਾ ਸਾਹਿਬ ਲੈਣ ਤੋਂ ਉਪਰੰਤ ਜਾਂ ਕਥਾ ਕਰਨ ਤੋਂ ਉਪਰੰਤ ਜਾਂ ਬਾਣੀ ਪੜ੍ਹਨ ਤੋਂ ਉਪਰੰਤ ਆਪਾਂ ਪੂਰੇ ਅਦਬ ਸਤਿਕਾਰ ਨਾਲ ਸੀਸ ਝੁਕਾ ਕੇ ਮੱਥਾ ਨਹੀਂ ਟੇਕਦੇ, ਸ਼ੁਕਰਾਨਾ ਨਹੀਂ ਕਰਦੇ, ਤਾ ਕੋ ਮਿਲੇ ਨਾ ਪਰਮ ਜਗਦੀਸ਼। ਮਹਾਰਾਜ ਕਹਿੰਦੇ ਹਨ ਉਹਨਾਂ ਨੂੰ ਪਰਮੇਸ਼ਰ ਜਗਤ ਦੇ ਮਾਲਕ ਜਗਦੀਸ਼ ਜੀ ਨਹੀਂ ਮਿਲਦੇ। ਦੋਹਰਾ। ਜੋ ਪ੍ਰਸਾਦ ਕੋ ਬਾਂਟ ਹੈ ਮਨ ਮੇ ਧਰੇ ਲੋਭ,
ਮਹਾਰਾਜ ਕਹਿੰਦੇ ਹਨ, ਜਿਹੜਾ ਪ੍ਰਸ਼ਾਦ ਨੂੰ ਵਰਤਾਉਂਦਿਆਂ ਹੋਇਆਂ ਮਨ ਦੇ ਵਿੱਚ ਲੋਭ ਰੱਖਦਾ ਹੈ, ਕਿਸੇ ਥੋੜਾ ਕਿਸੇ ਅਗਲਾ, ਸਦਾ ਰਹੇ ਤਿਸ ਸੋਗ। ਮਹਾਰਾਜ ਕਹਿੰਦੇ ਕਿਸੇ ਨੂੰ ਜ਼ਿਆਦਾ ਦਿੰਦਾ ਹੈ, ਕਿਸੇ ਨੂੰ ਥੋੜ੍ਹਾ ਦਿੰਦਾ ਹੈ, ਉਹਦੇ ਮਨ ਦੇ ਵਿੱਚ ਹਮੇਸ਼ਾ ਸੋਗ ਹੀ ਰਹਿੰਦਾ ਹੈ। ਚੌਪਈ। ਕੜਾਹ ਪ੍ਰਸਾਦ ਕੀ ਬਿਧ ਸੁਣ ਲੀਜੈ। ਮਹਾਰਾਜ ਕਹਿੰਦੇ ਹਨ, ਕੜਾਹ ਪ੍ਰਸ਼ਾਦ ਬਣਾਉਣ ਦੀ ਵਿਧੀ ਸੁਣ ਲਓ ਭਾਈ। ਤੀਨ ਭਾਂਤ ਕੋ ਸਮਸਰ ਕੀਜੇ। ਮਹਾਰਾਜ ਕਹਿੰਦੇ ਹਨ ਕਿ ਤਿੰਨ ਚੀਜ਼ਾਂ ਨੂੰ ਇੱਕੋ ਜਿਹਾ ਇਕੁਅਲ ਕਰ ਲਓ। ਜਿਵੇਂ ਤਿੰਨ ਚੀਜ਼ਾਂ ਕਿਹੜੀਆਂ ਕਿਹੜੀਆਂ? ਜਿਵੇਂ ਆਟਾ, ਖੰਡ ਅਤੇ ਦੇਸੀ ਘਿਓ। ਲੇਪਣ ਆਗੇ ਬਹੁ ਕਰ ਦੀਜੈ। ਦੇਖੋ, ਪੁਰਾਣੇ ਸਮਿਆਂ ਦੇ ਵਿੱਚ ਜਦੋਂ ਚੁੱਲ੍ਹਿਆਂ ਨੂੰ ਸਾਫ਼ ਕੀਤਾ ਜਾਂਦਾ ਸੀ, ਉਦੋਂ ਉਹਨਾਂ ਨੂੰ ਲਿਪ ਕੇ ਉਹਦੇ ਅੱਗੇ ਬੋਕਰ ਮਾਰ ਕੇ ਉਹਨੂੰ ਚੰਗੀ ਤਰ੍ਹਾਂ ਸਾਫ਼ ਕੀਤਾ ਜਾਂਦਾ ਸੀ। ਅੱਜ ਕੱਲ੍ਹ ਚਲੋ ਸਮੇਂ ਬਦਲ ਗਏ ਹਨ ਅਤੇ ਹੁਣ ਜਿਵੇਂ ਚੁੱਲ੍ਹੇ ਗੈਸ ਆ ਗਏ ਹਨ ਅਤੇ ਉਸ ਮੁਤਾਬਕ ਉੱਥੇ ਚੰਗੀ ਤਰ੍ਹਾਂ ਸਫਾਈ ਕਰ ਲਵੇ। ਜਿੱਥੇ ਜਿਸ ਸਥਾਨ 'ਤੇ ਪ੍ਰਸ਼ਾਦ, ਕੜਾਹ ਪ੍ਰਸ਼ਾਦ ਤਿਆਰ ਕਰ ਰਹੇ ਹਨ, ਉਹਨੂੰ ਚੰਗੀ ਤਰ੍ਹਾਂ ਸਾਫ਼ ਸੁਥਰਾ ਕਰ ਲਵੇ। ਮਾਂਜਣ ਧਰ ਭਾਂਜਣ ਧੋਵੀਜੈ। ਮਹਾਰਾਜ ਜੀ ਕਹਿੰਦੇ ਹਨ, ਜਿਹੜੇ ਜਿਹੜੇ ਭਾਂਡੇ, ਜਿਹੜੇ ਜਿਹੜੇ ਬਰਤਨ ਉਹਦੇ 'ਚ ਯੂਜ਼ ਹੋਣੇ ਹਨ, ਉਹਨਾਂ ਨੂੰ ਧੋ ਕੇ ਚੰਗੀ ਤਰ੍ਹਾਂ ਪਵਿੱਤਰਤਾਈ ਨਾਲ ਰੱਖ ਲਵੇ। ਕਰ ਇਸ਼ਨਾਨ ਪਵਿੱਤਰ ਹੋਏ ਬਹੇ। ਦੇਖੋ, ਮਹਾਰਾਜ ਜੀ ਕਹਿ ਰਹੇ ਹਨ ਕਿ ਇਸ਼ਨਾਨ ਕਰਕੇ ਪਵਿੱਤਰ ਹੋ ਕੇ ਇਹ ਕਾਰਜ ਕਰੇ। ਨਹੀਂ, ਆਮ ਤੌਰ 'ਤੇ ਆਪਣੇ ਇੱਥੇ ਕੀ ਹੈ, ਕਈ ਸਾਰੇ ਤਾਂ ਨਹੀਂ ਪਰ ਕਈ ਥਾਂ 'ਤੇ ਹੈ ਕਿ ਪਹਿਲਾਂ ਦੇਗ ਤਿਆਰ ਕਰ ਲਈਏ, ਕਿਉਂਕਿ ਦੇਗ ਤਿਆਰ ਕਰਦੇ ਕਰਦੇ ਪਸੀਨਾ ਆ ਹੀ ਜਾਣਾ ਹੈ ਅਤੇ ਉਸ ਤੋਂ ਬਾਅਦ ਉਪਰੰਤ ਫਿਰ ਇਸ਼ਨਾਨ ਕਰ ਲਵਾਂਗੇ। ਨਹੀਂ ਭਾਈ, ਮਹਾਰਾਜ ਦੇ ਬਚਨ ਹਨ, ਹੁਕਮ ਹੈ ਮਹਾਰਾਜ ਜੀ ਦਾ ਕਿ ਪ੍ਰਸ਼ਾਦ ਬਣਾਉਣ ਤੋਂ ਪਹਿਲਾਂ ਹੀ ਇਸ਼ਨਾਨ ਕਰਨਾ ਅਤੇ ਇਸ਼ਨਾਨ ਪ੍ਰਸ਼ਾਦ ਬਣਾਉਣ ਤੋਂ ਬਾਅਦ ਵੀ ਇਸ਼ਨਾਨ ਕਰਕੇ ਹੀ ਮਹਾਰਾਜ ਦੀ ਹਜ਼ੂਰੀ ਦੇ ਵਿੱਚ ਜਾਣਾ ਹੈ। ਕਰ ਇਸ਼ਨਾਨ ਪਵਿੱਤਰ ਹੋਏ ਬਹੇ। ਮਹਾਰਾਜ ਜੀ ਕਹਿੰਦੇ ਹਨ ਕਿ ਇਸ਼ਨਾਨ ਕਰਕੇ ਪਵਿੱਤਰ ਹੋਏ ਬੈਠੇ। ਵਾਹਿਗੁਰੂ ਬਿਨ ਅਵਰ ਨਾ ਕਹੈ। ਮਹਾਰਾਜ ਜੀ ਕਹਿੰਦੇ ਹਨ, ਜਦੋਂ ਪ੍ਰਸ਼ਾਦ ਤਿਆਰ ਕਰ ਰਹੇ ਹੋ ਉਸ ਟਾਈਮ ਗੱਲਾਂ ਨਹੀਂ ਕਰਨੀਆਂ, ਵਾਹਿਗੁਰੂ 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 ਦਾ ਜਾਪ ਕਰਨਾ ਹੈ। ਨਵਤਨ ਕੁੰਭ ਪੂਰ ਜਲ ਲੇਹ। ਅਤੇ ਮਹਾਰਾਜ ਜੀ ਕਹਿੰਦੇ ਹਨ ਕਿ ਇੱਕ ਨਵਾਂ ਕੁੰਭ ਮਤਲਬ ਘੜਾ ਲੈ ਕੇ ਉਹਨੂੰ ਫੁੱਲ ਪਵਿੱਤਰ ਪਾਣੀ ਨਾਲ ਭਰ ਕੇ ਰੱਖ ਲਓ ਅਤੇ ਉਸਨੂੰ ਇਹਦੇ ਵਿੱਚ ਯੂਜ਼ ਹੁੰਦਾ ਹੈ ਜਲ ਥੋੜ੍ਹਾ ਬਹੁਤ ਪ੍ਰਸ਼ਾਦ ਬਣਾਉਣ 'ਚ ਵੀ ਯੂਜ਼ ਹੁੰਦਾ ਤਾਂ ਉਹ ਵੀ ਕਰ ਲਓ, ਅਤੇ ਨਹੀਂ ਤਾਂ ਸਾਰੇ ਦਿਨ ਵਿੱਚ ਉਹੀ ਘੜੇ ਵਾਲਾ ਪਾਣੀ ਹੀ ਯੂਜ਼ ਕਰੇ। ਗੋਬਿੰਦ ਸਿੰਘ ਸਫਲ ਤਿਨ ਦੇਹ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਹਨ ਕਿ ਭਾਈ ਉਹਨਾਂ ਦੀ ਦੇਹ ਹੈ ਜਿਹੜੀ ਉਹ ਸਫਲੀ ਹੋ ਜਾਵੇਗੀ। ਕਰ ਤਿਆਗ ਚੌਂਕੀ ਪਰ ਧਰੇ। ਦੇਖੋ, ਮਹਾਰਾਜ ਦੱਸ ਰਹੇ ਹਨ ਕਿ ਪ੍ਰਸ਼ਾਦ ਇਸ ਵਿਧੀ ਨਾਲ ਜੋ ਉਪਰੰਤ ਉੱਪਰ ਮਹਾਰਾਜ ਨੇ ਦੱਸੀ ਹੈ ਉਸ ਤਰੀਕੇ ਨਾਲ ਤਿਆਰ ਕਰਕੇ ਉਹਨੂੰ ਚੌਂਕੀ 'ਤੇ, ਚੌਂਕੀ ਮਤਲਬ ਸਟੂਲ, ਜਿਵੇਂ ਚਾਰ ਲੱਤਾਂ ਵਾਲਾ ਸਟੂਲ ਹੁੰਦਾ ਉਹਦੇ ਉੱਪਰ ਰੱਖ ਲਵੇ। ਚਾਰੋਂ ਚਾਰ ਔਰ ਕੀਰਤਨ ਬਹਿ ਕਰੇ। ਉਹਦੇ ਚਾਰੋਂ ਪਾਸੇ ਬੈਠ ਕੇ ਕੀਰਤਨ ਕਰੇ, ਬਾਣੀ ਪੜ੍ਹੇ।
ਦੋਹਰਾ। ਮੋਹਰ ਤੂੰ ਤੁਰਕ ਕੀ ਸਿਰ ਧਰੇ ਲੋਹ ਲਗਾਵੈ ਚਰਨ। ਦੇਖੋ, ਮੋਹਰ ਸਿਰ, ਮੋਹਰ ਤੁਰਕੀ ਸਿਰ ਧਰੇ, ਜਿਹੜੀ ਤੁਰਕਾਂ ਦੀ ਜਿਵੇਂ ਟੋਪੀ ਹੈ ਜਾਂ ਉਹਨੂੰ ਕਦੇ ਸਿਰ 'ਤੇ ਨਹੀਂ ਰੱਖਣਾ। ਲੋਹ ਲਗਾਵੈ ਚਰਨ, ਜਿਹੜਾ ਸਰਬ ਲੋਹ ਦਾ ਸ਼ਸਤਰ ਹੈ ਉਹਨਾਂ ਨੂੰ ਕਿਸੇ ਦੇ ਚਰਨਾਂ ਦੇ ਵਿੱਚ, ਚਰਨ ਨੂੰ ਇੱਕ ਤਾਂ ਕਿਸੇ ਚਰਨ ਨਹੀਂ, ਚਰਨਾਂ ਦੇ ਨਾਲ ਨਹੀਂ ਲਾਉਣਾ ਅਤੇ ਨਾ ਹੀ ਉਹਨੂੰ ਕਿਸੇ ਚਰਨਾਂ ਵਿੱਚ ਰੱਖਣਾ ਹੈ, ਸਰੈਂਡਰ ਕਰਨਾ ਹੈ। ਕਹੇ ਗੋਬਿੰਦ ਸਿੰਘ ਲਾਲ ਜੀ ਫਿਰ ਫਿਰ ਹੋਏ ਤਿਸ ਮਰਨ। ਮਹਾਰਾਜ ਜੀ ਕਹਿੰਦੇ ਜੋ ਇਸ ਤਰੀਕੇ ਨਾਲ ਕਰੇਗਾ ਭਾਈ ਉਹ ਬਾਰ-ਬਾਰ ਮਰੇਗਾ। ਚੌਪਈ। ਲਗੈ ਦੀਵਾਨ ਮੂਲ ਨਾ ਜਾਵੈ। ਮਹਾਰਾਜ ਕਹਿੰਦੇ ਹਨ ਜਿੱਥੇ ਵੀ ਗੁਰੂ ਮਹਾਰਾਜ ਦਾ ਦੀਵਾਨ ਸਤਸੰਗ ਚੱਲਦੀ ਹੋਵੇ ਉੱਥੇ ਜਾ, ਜੇ ਕੋਈ ਉੱਥੇ ਨਾ ਜਾਵੇ। ਰਹਿ ਬਿਨਾਂ ਪ੍ਰਸਾਦ ਵਰਤਾਵੈ, ਰਹਿਤ ਤੋਂ ਬਿਨਾਂ ਜਿਹੜਾ ਪ੍ਰਸਾਦ ਦਾ ਵਰਤਾਰਾ ਕਰਦਾ ਹੈ। ਸੂਹਾ ਪਹਿਨ ਲਏ ਨਸਵਾਰ। ਸੂਹਾ, ਸੂਹਾ ਜਿਵੇਂ ਹਰੇ ਰੰਗ ਦਾ ਚਮਕੀਲਾ ਕੱਪੜਾ, ਲਾਲ ਰੰਗ ਦਾ ਚਮਕੀਲੇ ਕੱਪੜੇ, ਤੜਕ ਭੜਕ ਵਾਲੇ ਕੱਪੜੇ ਪਹਿਨ ਕੇ ਨਸਵਾਰ, ਜਿਹਨੂੰ ਸੁੰਘ ਕੇ ਛਿੱਕ ਲਈ ਜਾਂਦੀ ਹੈ। ਕਹੇ ਗੋਬਿੰਦ ਸਿੰਘ ਜਮ ਕਰੇ ਖੁਆਰ। ਜਿਹੜਾ ਇਸ ਤਰੀਕੇ ਦੇ ਨਾਲ ਵਸਤਰ ਪਹਿਨਦਾ ਹੈ ਜਾਂ ਨਸਵਾਰ ਜੋ ਨਸਵਾਰ ਵਰਤਦਾ ਹੈ, ਮਹਾਰਾਜ ਕਹਿੰਦੇ ਹਨ ਉਹਨੂੰ ਭਾਈ ਜਮ ਖੁਆਰ ਕਰਦੇ ਹਨ। ਮਾਈ ਬੈਣ ਜੋ ਆਵੈ ਸੰਗਤ, ਕੋਈ ਮਾਈ ਭੈਣ ਜੇ ਕੋਈ ਸੰਗਤ ਆਉਂਦੀ ਹੈ। ਦ੍ਰਿਸ਼ਟ ਬੁਰੀ ਦੇਖੈ ਤਿਸ ਪੰਗਤ, ਬੁਰੀ ਦ੍ਰਿਸ਼ਟੀ ਨਾਲ ਜਿਸ ਪਾਸੇ ਮਾਈਆਂ ਬੈਠੀਆਂ ਹੁੰਦੀਆਂ ਹਨ ਉਸ ਪੰਗਤ ਵਾਲੇ ਪਾਸੇ ਬਾਰ-ਬਾਰ ਦੇਖੇ। ਸਿੱਖ ਹੋਏ ਜੋ ਕਰਤ ਕ੍ਰੋਧ, ਸਿੱਖ ਹੋ ਕੇ ਜਿਹੜਾ ਕ੍ਰੋਧ ਕਰੇ। ਕੰਨਿਆ ਮੂਲ ਨਾ ਦੇਵੇ ਸੋਧ, ਜਿਹੜਾ ਕੰਨਿਆ ਦਾ ਮੁੱਲ ਵਰਤੇ, ਜਿਵੇਂ ਕਿ ਵੇਚੇ, ਕੰਨਿਆ ਨੂੰ ਵੇਚੇ ਅਤੇ ਉਹਦਾ ਸੌਦਾ ਕਰੇ। ਧੀ ਭੈਣ ਕਾ ਪੈਸਾ ਖਾਏ, ਜੇ ਕੋਈ ਧੀ ਭੈਣ ਨੂੰ ਵੇਚ ਕੇ ਜਾਂ ਉਹ ਕਿਸੇ ਵੀ ਤਰੀਕੇ ਉਸਦਾ ਪੈਸਾ ਖਾਂਦਾ ਹੈ। ਕਹੇ ਗੋਬਿੰਦ ਸਿੰਘ ਧੱਕੇ ਜਮ ਖਾਏ। ਗੁਰੂ ਸਾਹਿਬ ਜੀ ਕਹਿ ਰਹੇ ਹਨ ਭਾਈ ਉਹ ਜਮਾਂ ਦੇ ਧੱਕੇ ਖਾਂਦਾ ਹੈ। ਸਿੱਖ ਹੋਏ ਬਿਨ ਲੋਹ ਜੋ ਫਿਰੈ। ਮਹਾਰਾਜ ਦੱਸਦੇ ਹਨ ਕਿ ਸਿੱਖ ਹੋ ਕੇ ਬਿਨਾਂ ਸ਼ਸਤਰ ਤੋਂ, ਬਿਨਾਂ ਲੋਹੇ ਤੋਂ, ਭਾਵ ਕੜੇ ਕਿਰਪਾਨ ਤੋਂ ਕੋਈ ਬਿਨਾਂ ਫਿਰਦਾ ਹੈ। ਆਵਤ ਜਾਵਤ ਜਨਮੇ ਮਰੇ। ਮਹਾਰਾਜ ਕਹਿੰਦੇ ਆਉਂਦਾ ਜਾਂਦਾ ਜੰਮਦਾ ਮਰਦਾ ਰਹਿੰਦਾ ਹੈ, ਆਉਂਦਾ ਅਤੇ ਜਾਂਦਾ ਜੰਮਦਾ ਅਤੇ ਮਰਦਾ ਰਹਿੰਦਾ ਹੈ। ਮਾਲ ਅਤਿਥੀ ਕਾ ਬਲ ਕਰ ਛਲੈ। ਅਤਿਥੀ ਜੇ ਕੋਈ ਘਰੇ ਕੋਈ ਪ੍ਰਾਹੁਣਾ ਜਾਂ ਕੋਈ ਮਹਿਮਾਨ ਆਇਆ ਹੈ, ਉਹਦਾ ਮਾਲ, ਬਲ ਮਤਲਬ ਜ਼ੋਰ ਨਾਲ, ਛਲ ਮਤਲਬ ਧੋਖਾ, ਧੋਖੇ ਨਾਲ ਉਹਨਾਂ ਉਹ ਤੋਂ ਛਲ ਕੇ ਖੋਹ ਲਵੇ।
ਜਪ ਤਪ ਤਾ ਕੋ ਸਭ ਨਹਿ ਫਲੇ। ਮਹਾਰਾਜ ਕਹਿੰਦੇ ਹਨ, ਜੇ ਕੋਈ ਕਿਸੇ ਦੇ ਆਪਦੇ ਜੇ ਕੋਈ ਅਤਿਥੀ ਦਾ ਮਾਲ ਜ਼ੋਰ ਨਾਲ ਛਲ ਕੇ ਖੋਹ ਲੈਂਦਾ ਹੈ ਤਾਂ ਉਹਦਾ ਸਾਰਾ ਜਪ ਤਪ ਕੀਤਾ ਹੋਇਆ ਨਿਹਫਲ ਹੋ ਜਾਂਦਾ ਹੈ। ਸੋਰਠਾ। ਕੰਘਾ ਦੋਵੇ ਵਕਤ ਕਰ ਪੱਗ ਚੁਣੈ ਕਰ ਬਾਂਧਈ। ਮਹਾਰਾਜ ਜੀ ਦੱਸਦੇ ਹਨ ਕਿ ਭਾਈ ਦੋਨੋਂ ਵਕਤ ਕੰਘਾ ਕਰਨਾ ਹੈ। ਕੰਘਾ ਕਿਹਨੂੰ ਕਹਿੰਦੇ ਹਨ? ਲੱਕੜ ਦੇ ਕੰਘੇ ਨੂੰ ਕੰਘਾ ਕਹਿੰਦੇ ਹਨ। ਆਮ ਤੌਰ 'ਤੇ ਜਿਹੜੀਆਂ ਕੰਘੀਆਂ ਉਹ ਪਲਾਸਟਿਕ ਦੀਆਂ ਹੁੰਦੀਆਂ ਹਨ। ਕੰਘਾ ਕਿਵੇਂ ਕਿਹਾ ਜਾਂਦਾ? ਮਹਾਰਾਜ ਕਹਿੰਦੇ ਹਨ, ਸਾਬਤ ਸੁੰਦਰ ਲੰਬਾ ਦਾੜਾ ਕਾਠ ਕਾ ਕੰਘਾ ਕੇਸੀ ਚਾੜਾ। ਇੱਥੇ ਮਹਾਰਾਜ ਨੇ ਦੱਸਤਾ ਕਾਠ ਦਾ ਕੰਘਾ, ਜਿਹੜਾ ਲੱਕੜ ਦਾ ਕੰਘਾ ਹੈ ਉਹ ਕੰਘਾ ਹੀ ਦੋਨੋਂ ਵਕਤ ਸੁਬਾਹ ਸ਼ਾਮ ਕਰਨਾ ਹੈ ਅਤੇ ਪੱਗ ਨੂੰ ਚੁਣ ਕੇ ਬੰਨ੍ਹਣਾ ਹੈ। ਇਹ ਨਹੀਂ ਕਿ ਉਈਂ ਪੁੱਠੇ ਸਿੱਧੇ ਤਰੀਕੇ ਨਾਲ, ਮਤਲਬ ਵੀ ਬਿਨਾਂ ਦੇਖੇ ਕਿਸੇ ਵੀ ਤਰੀਕੇ ਨਾਲ ਬੰਨ੍ਹ ਲਓ। ਮਹਾਰਾਜ ਕਹਿੰਦੇ ਸੁੰਦਰ ਤਰੀਕੇ ਨਾਲ ਪਹਿਲਾਂ ਦੋ ਟਾਈਮ ਕੰਘਾ ਕਰਨਾ ਹੈ ਅਤੇ ਉਸ ਤੋਂ ਬਾਅਦ ਸੁੰਦਰ ਤਰੀਕੇ ਨਾਲ ਪੱਗ ਬੰਨ੍ਹਣੀ ਹੈ ਸਵੇਰੇ ਅਤੇ ਸ਼ਾਮ। ਦਾਤਨ ਕਰੇ ਨਿਤ ਨੀਤ ਨਾ ਦੁੱਖ ਪਾਵੈ ਲਾਲ ਜੀ। ਮਹਾਰਾਜ ਕਹਿੰਦੇ ਹਨ ਕਿ ਦਾਤਨ ਭਾਈ ਦੰਦਾਂ ਨੂੰ ਚੰਗੀ ਤਰ੍ਹਾਂ ਸਾਫ਼ ਹਰ ਰੋਜ਼ ਕਰੇ, ਉਹ ਕਦੇ ਵੀ ਦੁੱਖ ਨਹੀਂ ਪਾਉਂਦਾ। ਨਾ ਦੁੱਖ ਪਾਵੈ ਲਾਲ ਜੀ, ਉਹ ਕਦੇ ਵੀ ਦੁੱਖ ਨਹੀਂ ਪਾਉਂਦਾ। ਦੋਹਰਾ। ਦਸਵੰਧ ਗੁਰ ਨਹਿ ਦੇਵੈ ਝੂਠ ਬੋਲ ਜੋ ਖਾਏ। ਮਹਾਰਾਜ ਦਾ ਦਸਵੰਧ ਜਿਵੇਂ ਕਿ 1 ਲੱਖ ਵਿੱਚੋਂ 10,000 ਹੋ ਗਿਆ, 10,000 ਦੇ ਵਿੱਚੋਂ 1000 ਹੋ ਗਿਆ, ਜਾਂ 1 ਕਰੋੜ ਦੇ ਵਿੱਚੋਂ 10 ਲੱਖ ਹੋ ਗਿਆ, ਦਸਵਾਂ ਹਿੱਸਾ ਬਣਦਾ ਹੈ। ਜਿਹੜਾ ਗੁਰੂ ਦਾ ਦਸਵੰਧ ਨਹੀਂ ਕੱਢਦਾ, ਝੂਠ ਬੋਲ ਕੇ ਖਾਂਦਾ ਹੈ। ਕਹੇ ਗੋਬਿੰਦ ਸਿੰਘ ਲਾਲ ਜੀ ਤਿਸ ਕਾ ਕਛੂ ਨਾ ਬਸਾਹੇ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਹਨ, ਹੇ ਭਾਈ ਨੰਦ ਲਾਲ ਜੀ, ਉਹਨਾਂ ਦਾ ਕੋਈ ਵੀ ਭਰੋਸਾ ਨਹੀਂ ਹੈ ਕਰਨਾ, ਉਸ ਦਾ ਕੋਈ ਵੀ ਭਰੋਸਾ ਨਹੀਂ ਕਰਨਾ।
ਬੋਲਦੇ ਨੀ।
ਚੌਪਈ।
ਮਾਰੇ ਮੈਂ।
ਚੌਪਈ। ਠੰਡੇ ਪਾਣੀ ਜੋ ਨਹੀਂ ਨਹਾਵੈ। ਮਹਾਰਾਜ ਦਾ ਕਹਿਣਾ ਹੈ ਕਿ ਜਿਹੜਾ ਸੁਬਾਹ ਉੱਠ ਕੇ ਠੰਡੇ ਪਾਣੀ ਨਾਲ ਨਹੀਂ ਨਹਾਉਂਦਾ। ਬਿਨਾਂ ਜਪ ਪੜ੍ਹੈ ਪ੍ਰਸਾਦ ਜੋ ਪਾਵੈ। ਬਿਨਾਂ ਜਪਜੀ ਸਾਹਿਬ ਦਾ ਪਾਠ ਕੀਤੇ ਪ੍ਰਸ਼ਾਦ ਛਕਦਾ ਹੈ। ਬਿਨ ਰਹਿਰਾਸ ਸੰਧਿਆ ਜੋ ਖੋਵੈ। ਰਹਿਰਾਸ ਸਾਹਿਬ ਕੀਤੇ ਹੋਏ ਸੰਧਿਆ ਦਾ ਸਮਾਂ ਗਵਾ ਦੇਵੇ। ਕੀਰਤਨ ਪੜ੍ਹੇ ਬਿਨ ਰੈਣ ਜੋ ਸੋਵੈ। ਬਿਨਾਂ ਕੀਰਤਨ ਸੋਹਿਲੇ ਦਾ ਪਾਠ ਕੀਤੇ ਹੋਏ ਰਾਤ ਨੂੰ ਸੋਵੇ। ਚੁਗਲੀ ਕਰ ਜੋ ਕਰਜ ਬਿਗਾਰੈ। ਚੁਗਲੀ ਕਰਕੇ ਕਿਸੇ ਦਾ ਬਣਦਾ ਹੋਇਆ ਕੰਮ ਜੇ ਕੋਈ ਵਿਗਾੜਦਾ ਹੈ। ਧ੍ਰਿਗ ਤਿਸ ਜਨਮ ਜੋ ਧਰਮ ਵਿਸਾਰੈ। ਧ੍ਰਿਗ ਹੈ ਉਹਦਾ ਜਨਮ ਜਿਹੜਾ ਆਪਦਾ ਧਰਮ ਵਿਸਾਰਦਾ ਹੈ। ਕਰੇ ਬਚਨ ਜੋ ਪਾਲੈ ਨਾਹੀ। ਬਚਨ ਕਰਕੇ ਜਿਹੜਾ ਪਾਲਦਾ ਨਹੀਂ ਹੈ। ਕਹੇ ਗੋਬਿੰਦ ਸਿੰਘ ਤਿਸ ਠੌਰ ਕਿਤ ਨਾਹੀ। ਮਹਾਰਾਜ ਕਹਿੰਦੇ, ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਉਹਨੂੰ ਭਾਈ ਕਿਤੇ ਵੀ ਠੌਰ ਨਹੀਂ ਮਿਲਦੀ। ਲੈ ਤੁਰਕਣ ਤੇ ਮਾਸ ਜੋ ਖਾਵੈ। ਤੁਰਕਾਂ ਤੋਂ ਲੈ ਕੇ ਜਿਹੜਾ ਹਲਾਲ ਕੀਤਾ ਹੋਇਆ ਮਾਸ ਖਾਂਦਾ ਹੈ। ਬਿਨ ਗੁਰ ਸ਼ਬਦ ਬਚਨ ਜੋ ਗਾਵੈ, ਜਿਹੜਾ ਗੁਰੂ ਦੇ ਸ਼ਬਦ ਤੋਂ ਬਿਨਾਂ ਕੋਈ ਹੋਰ ਬਚਨ ਗਾਉਂਦਾ ਹੈ। ਤ੍ਰਿਆ ਰਾਗ ਸੁਣ ਸੁਣ ਚਿਤ ਲਾਏ। ਤ੍ਰਿਆ ਮਤਲਬ ਬੀਬੀ ਜਾਂ ਔਰਤ ਕਹਿ ਲਓ, ਔਰਤ ਦਾ ਰਾਗ ਬੜਾ ਚਿੱਤ ਲਾ ਕੇ ਸੁਣਦਾ ਹੈ। ਸੁਣੋ ਲਾਲ ਜੀ, ਸੁਣੋ ਲਾਲ ਸੋ ਜਮਪੁਰ ਜਾਏ। ਮਹਾਰਾਜ ਕਹਿ ਰਹੇ ਹਨ ਕਿ ਹੇ ਭਾਈ ਲਾਲ ਜੀ, ਸੁਣੋ ਜੀ ਕਿ ਉਹ ਜਮਾਂ ਦੀ ਪੁਰੀ ਨੂੰ ਜਾਂਦਾ ਹੈ, ਕਿ ਉਹ ਜਮਾਂ ਦੀ ਪੁਰੀ ਨੂੰ ਜਾਂਦਾ ਹੈ। ਚੌਪਈ। ਅਰਦਾਸ ਬਿਨ ਜੋ ਕਾਜ ਸਿਧਾਵੈ। ਮਹਾਰਾਜ ਦੱਸਦੇ ਹਨ ਕਿ ਬਿਨਾਂ ਅਰਦਾਸ ਕੀਤੇ ਕੋਈ ਵੀ ਕਾਰਜ ਕਰਨ ਵਾਸਤੇ ਕੋਈ ਜਾਂਦਾ ਹੈ। ਭੇਟ ਕੀਏ ਬਿਨ ਕੁਛ ਮੁਖ ਪਾਵੈ। ਮਹਾਰਾਜ ਨੂੰ ਅਰਦਾਸ ਬੇਨਤੀ ਕੀਤੇ ਬਿਨਾਂ ਕੋਈ ਵੀ ਕੁਛ ਮੁਖ ਦੇ ਵਿੱਚ ਪਾਉਂਦਾ ਹੈ। ਤਿਆਗੀ ਬਸਤ ਗਹਿਣ ਜੋ ਕਰੈ। ਤਿਆਗੀ ਹੋਈ ਵਸਤੂ ਯਾਨੀ ਕਿਸੇ ਨੂੰ ਭੇਟਾ ਕੀਤੀ ਹੋਈ ਵਸਤੂ ਦੁਆਰਾ ਕੋਈ ਉਹਨੂੰ ਅਪਣਾਉਂਦਾ ਹੈ। ਬਿਨ ਤ੍ਰਿਏ ਆਪਣੀ ਸੇਜ ਜੋ ਧਰੋ। ਆਪਣੀ ਔਰਤ ਤੋਂ ਬਿਨਾਂ ਆਪਣੀ ਸੇਜਾ ਯਾਨੀ ਪਲੰਘ ਦੇ ਉੱਪਰ ਕਿਸੇ ਹੋਰ ਬੀਬੀ ਨੂੰ ਪਾਉਂਦਾ ਹੈ। ਅਤਿਥੀ ਵੇਖ ਨਹੀਂ ਦੇਵੈ ਦਾਨ। ਘਰੇ ਆਏ ਹੋਏ ਅਤਿਥੀ ਦਾ ਜਿਹੜਾ ਮਾਣ ਸਨਮਾਨ ਨਾ ਕਰੇ, ਉਹਨੂੰ ਉਹਦੀ ਸੇਵਾ ਨਾ ਕਰੇ, ਸੋ ਨਹੀਂ ਪਾਵੈ ਦਰਗਹਿ ਮਾਨ। ਮਹਾਰਾਜ ਕਹਿੰਦੇ ਹਨ ਕਿ ਉਹ ਭਾਈ ਦਰਗਾਹ 'ਚ ਮਾਨ ਨਹੀਂ ਪ੍ਰਾਪਤ, ਉਹਨੂੰ ਦਰਗਾਹ 'ਚ ਮਾਨ ਨਹੀਂ ਮਿਲਦਾ। ਕੀਰਤਨ ਕਥਾ ਸਿਉ ਮਨ ਨਹੀਂ ਲਾਵੈ। ਕੀਰਤਨ ਅਤੇ ਕਥਾ, ਜਿੱਥੇ ਮਹਾਰਾਜ ਅਕਾਲ ਪੁਰਖ ਵਾਹਿਗੁਰੂ ਜੀ ਦੀ ਕੀਰਤਨ ਅਤੇ ਕਥਾ ਚੱਲਦੀ ਹੈ, ਉੱਥੇ ਉਹ ਮਨ ਨਹੀਂ ਲਾਉਂਦਾ। ਸੰਤ ਸਿੱਖ ਕੋ ਬੁਰਾ ਅਲਾਵੈ। ਸੰਤ ਅਤੇ ਸਿੱਖ ਇਹਨਾਂ ਦੋਨਾਂ ਨੂੰ ਕੋਈ ਬੁਰਾ ਕਹਿੰਦਾ ਹੈ। ਨਿੰਦਾ ਜੂਆ ਹਰੇ ਜੋ ਮਾਲ। ਕਿਸੇ ਦੀ ਨਿੰਦਿਆ ਕਰਕੇ ਜਾਂ ਜੂਆ ਕਰਕੇ ਕਿਸੇ ਦਾ ਕੋਈ ਮਾਲ ਹਰ ਲਵੇ। ਮਹਾ ਦੁੱਖ ਪਾਵੈ ਤਿਸ ਕੋ ਕਾਲ। ਮਹਾਰਾਜ ਜੀ ਕਹਿੰਦੇ ਹਨ ਕਿ ਭਾਈ ਉਹਨੂੰ ਮਹਾ ਦੁੱਖ, ਬਹੁਤ ਜ਼ਿਆਦਾ ਦੁੱਖ ਪਾਉਂਦਾ ਹੈ ਕਾਲ। ਗੁਰ ਕੀ ਨਿੰਦਾ ਸੁਨੇ ਨਾ ਕਾਨ। ਮਹਾਰਾਜ ਜੀ ਕਹਿੰਦੇ ਹਨ ਗੁਰੂ ਦੀ ਨਿੰਦਾ ਕੰਨਾਂ ਨੇ ਨਹੀਂ ਸੁਣਨੀ। ਭੇਟ ਕਰੋ ਤਿਸ ਸੰਗ ਕਿਰਪਾਨ, ਨੂੰ ਕਿਰਪਾਨ ਭੇਟਾ ਕਰ ਦਿਓ ਭਾਈ। ਦੋਹਰਾ। ਗੋਲਕ ਰਾਖ ਨਾਹੀ ਜੋ ਛਲਕਾ ਕਰੈ ਵਪਾਰ। ਜਿਹੜਾ ਭਾਈ ਗੁਰੂ ਸਾਹਿਬ ਦੀ ਗੋਲਕ ਨਹੀਂ ਰੱਖਦਾ ਤੇ ਝੂਠ ਦਾ ਵਪਾਰ ਕਰਦਾ, ਛਲ ਦਾ ਵਪਾਰ ਕਰਦਾ ਹੈ। ਕਹੇ ਗੋਬਿੰਦ ਸਿੰਘ ਲਾਲ ਜੀ ਭੋਗੇ ਨਰਕ ਹਜ਼ਾਰ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਹਨ ਕਿ ਹੇ ਲਾਲ ਜੀ, ਉਹ ਹਜ਼ਾਰਾਂ ਹੀ ਨਰਕ, ਉਹ ਹੇ ਲਾਲ ਜੀ ਹਜ਼ਾਰਾਂ, ਹੇ ਲਾਲ ਜੀ ਹਜ਼ਾਰਾਂ ਹੀ, ਹੇ ਲਾਲ ਜੀ ਹਜ਼ਾਰਾਂ ਹੀ ਨਰਕ ਭੋਗਦਾ ਹੈ। ਚੌਪਈ। ਵਾਹਿਗੁਰੂ ਬਿਨ ਜੋ ਖਾਵੈ। ਵਾਹਿਗੁਰੂ ਜੀ ਦਾ ਨਾਮ ਬਿਨਾਂ ਜਿਹੜਾ ਖਾਣ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਨਾਮ ਨਹੀਂ ਜਪਦਾ। ਵੇਸਵਾ ਦੁਆਰੇ ਸਿੱਖ ਜੋ ਜਾਵੈ। ਵੇਸਵਾ ਆਪ ਹੀ ਸਮਝਦੇ ਹੀ ਹੋ ਕਿ ਜਿਹੜੀ ਬੀਬੀ ਧਨ ਦੌਲਤ ਲੈ ਕੇ ਗਲਤ ਕੰਮ ਕਰਦੀ ਹੈ, ਉਹਨੂੰ ਵੇਸਵਾ ਕਿਹਾ, ਹਰ ਇੱਕ ਦੇ ਨਾਲ ਕਰਦੀ ਹੈ, ਉਸ ਨੂੰ ਵੇਸਵਾ ਕਿਹਾ ਜਾਂਦਾ। ਉਸ ਦੇ ਦੁਆਰ 'ਤੇ ਸਿੱਖ ਜੇ ਕੋਈ ਜਾਵੇ ਗਲਤ ਪਰਪਸ ਦੇ ਨਾਲ। ਪਰ ਇਸਤਰੀ ਸਿਉ ਨੇਹੁ ਲਗਾਵੈ, ਬੇਗਾਨੀ ਜਨਾਨੀ, ਪਰਾਈ ਔਰਤ ਦੇ ਨਾਲ ਕੋਈ ਪਿਆਰ ਪਾਵੇ। ਕਹੇ ਗੋਬਿੰਦ ਸਿੰਘ ਉਹ ਸਿੱਖ ਨਹੀਂ ਭਾਵੈ। ਦੇਖੋ ਮਹਾਰਾਜ ਨੇ ਇੱਥੇ ਡੋਰ ਹੀ ਕੱਟਤੀ। ਮਹਾਰਾਜ ਕਹਿੰਦੇ ਕਿ ਭਾਈ ਇਹੋ ਜਿਹਾ ਸਿੱਖ ਮੈਨੂੰ ਚੰਗਾ ਹੀ ਨਹੀਂ ਲੱਗਦਾ। ਦੇਖੋ ਮਹਾਰਾਜ ਕਹਿ ਰਹੇ ਨਾ ਉਹ ਮੈਨੂੰ ਚੰਗਾ ਹੀ ਨਹੀਂ ਲੱਗਦਾ। ਇਹ ਤੁਸੀਂ ਦੇਖ ਲਓ ਕਿੱਡੀ ਵੱਡੀ ਮਹਾਰਾਜ ਜੀ ਨੇ ਇੱਥੇ ਗੱਲ ਕਹੀ। ਇਸ ਕਰਕੇ ਆਪਾਂ ਇਹ ਕੰਮ ਨਹੀਂ ਕਰਨਾ ਕਿਸੇ ਵੀ ਸਿੱਖ ਨੇ। ਗੁਰ ਤਲਪੀ ਕਪਟੀ ਹੈ ਜੋਈ, ਗੁਰੂ ਤਲਪੀ ਅਤੇ ਕਪਟੀ ਹੈ ਜਿਹੜਾ, ਵੱਡੋ ਤਨਖਾਹੀ ਜਾਣੋ ਸੋਈ, ਉਹ ਵੱਡਾ ਤਨਖਾਹੀਆ ਹੈ, ਉਹਨੂੰ ਜਾਣੋ ਭਾਈ। ਗੁਰੂ ਕੋ ਛੋੜ ਅਵਰ ਸਿਉ ਮੰਗੇ, ਗੁਰੂ ਨੂੰ ਛੱਡ ਕੇ ਕਿਸੇ ਹੋਰ ਤੋਂ ਮੰਗਦਾ ਹੈ। ਰਾਤਰੀ ਸੋਏ ਤੇੜ ਹੋਏ ਨਾਂਗੇ, ਰਾਤ
ਨੂੰ ਬਿਨਾਂ ਵਸਤਰ ਤੋਂ ਜਿਹੜਾ ਹੋ ਕੇ ਸੌਂਦਾ ਹੈ।
ਨਗਨ ਹੋਏ ਕਰ ਭੋਗ ਜੋ ਕਰੇ, ਜਿਹੜਾ ਬਿਲਕੁਲ ਵਸਤਰਹੀਣ ਹੋ ਕੇ ਭੋਗ ਮਤਲਬ
ਸੰਭੋਗ ਕਰਦਾ ਹੈ।
ਹੋਏ ਜਲ ਮੱਜਨ ਕਰੇ, ਬਿਲਕੁਲ ਬਿਨਾਂ ਕੱਪੜਿਆਂ ਤੋਂ ਹੋ ਕੇ ਕੋਈ ਇਸ਼ਨਾਨ ਕਰਦਾ ਹੈ। ਦੋਹਰਾ। ਨਗਨ ਹੋਏ ਬਾਹਰ ਫਿਰੇ, ਜਿਹੜਾ ਭਾਈ ਬਿਨਾਂ ਕੱਪੜਿਆਂ ਤੋਂ ਹੋ ਕੇ ਬਾਹਰ ਫਿਰੇ। ਨਗਨ ਸੀਸ ਜੋ ਖਾਏ, ਨੰਗੇ ਸਿਰ ਜਿਹੜਾ ਕੋਈ ਕੁਛ ਵੀ ਖਾਵੇ। ਨਗਨ ਪ੍ਰਸਾਦ ਜੋ ਬਾਂਟਈ, ਤਨਖਾਹੀ ਵੱਡਾ ਕਹਾਏ, ਜਿਹੜਾ ਬਿਨਾਂ ਕੱਪੜਿਆਂ ਪ੍ਰਸ਼ਾਦ ਵੰਡਦਾ ਹੈ, ਉਹ ਬਹੁਤ ਵੱਡਾ ਤਨਖਾਹੀਆ ਕਹਾਉਂਦਾ ਹੈ। ਚੌਪਈ। ਖਾਲਸਾ ਸੋਏ ਜੋ ਨਿੰਦਾ ਤਿਆਗੇ, ਖਾਲਸਾ ਉਹ ਹੈ ਭਾਈ ਜਿਹੜਾ ਨਿੰਦਾ ਨੂੰ ਤਿਆਗ ਦੇਵੇ। ਖਾਲਸਾ ਸੋਏ ਲੜੇ ਹੋਏ ਆਗੇ, ਖਾਲਸਾ ਉਹ ਜਿਹੜਾ ਦੁਸ਼ਟਾਂ ਦੇ ਨਾਲ ਅਤੇ ਕਾਮ ਕ੍ਰੋਧ ਲੋਭ ਮੋਹ ਹੰਕਾਰ ਦੇ ਨਾਲ ਅੱਗੇ ਹੋ ਕੇ ਲੜਦਾ ਹੈ। ਖਾਲਸਾ ਸੋਏ ਜੋ ਪੰਚ ਕੋ ਮਾਰੈ, ਖਾਲਸਾ ਉਹ ਜਿਹੜਾ ਪੰਜਾਂ ਨੂੰ ਮਾਰਦਾ ਹੈ। ਆਪਾਂ ਅੱਗੇ ਕਈ ਦੱਸ ਚੁੱਕੇ ਹਾਂ, ਕਾਮ ਕ੍ਰੋਧ ਲੋਭ ਮੋਹ ਹੰਕਾਰ ਨੂੰ ਮਾਰਦਾ ਹੈ। ਖਾਲਸਾ ਸੋਏ ਕਰਮ ਕੋ ਸਾੜੈ, ਖਾਲਸਾ ਉਹ ਜਿਹੜੇ ਕੀਤੇ ਹੋਏ ਰੱਬ ਦਾ ਨਾਮ ਜਪ ਜਪ ਕੇ ਕੀਤੇ ਹੋਏ ਮਾੜੇ ਕਰਮਾਂ ਨੂੰ ਸਾੜ ਦਿੰਦਾ ਹੈ। ਖਾਲਸਾ ਸੋਏ ਮਾਨ ਜੋ ਤਿਆਗੈ, ਖਾਲਸਾ ਉਹ ਜਿਹੜਾ ਮਾਨ ਨੂੰ ਤਿਆਗ ਦਿੰਦਾ ਹੈ। ਖਾਲਸਾ ਸੋਏ ਜੋ ਪਰਤਰੀਆ ਤੇ ਭਾਗੈ। ਦੇਖੋ ਇੱਕ ਪੰਕਤੀ ਵਿੱਚ ਮਹਾਰਾਜ ਜੀ ਨੇ ਕਿੱਡੀ ਵੱਡੀ ਗੱਲ ਕਹਿ ਦਿੱਤੀ ਹੈ, ਭਾਈ ਉਹ ਮੇਰਾ ਖਾਲਸਾ ਹੈ ਜਿਹੜਾ ਪਰਤਰੀਆ, ਪਰਾਈ ਇਸਤਰੀ ਤੋਂ ਭੱਗ ਕੇ, ਮਤਲਬ ਦੂਰ ਭੱਜੇ, ਉਹਨਾਂ ਨਾਲ ਗੱਲਬਾਤ ਕਰਨ ਦੇ ਬਹੁਤ ਦੂਰ ਦੀ ਗੱਲ ਹੈ, ਜਮਾਂ ਹੀ ਮਤਲਬ ਭੱਜੇ।
ਖਾਲਸਾ ਸੋਏ ਪਰ ਦ੍ਰਿਸ਼ਟ ਕੋ ਤਿਆਗੇ। ਖਾਲਸਾ ਉਹ ਜਿਹੜਾ ਪਰਾਈ ਦ੍ਰਿਸ਼ਟੀ, ਮਤਲਬ ਗਲਤ ਦ੍ਰਿਸ਼ਟੀ ਨੂੰ ਤਿਆਗੇ। ਖਾਲਸਾ ਸੋਏ ਨਾਮ ਰਤ ਲਾਗੈ। ਖਾਲਸਾ ਉਹ ਜਿਹੜਾ ਨਾਮ ਦੇ ਰੰਗ ਰਸ ਦੇ ਨਾਲ ਜੁੜਦਾ ਹੈ। ਖਾਲਸਾ ਸੋਏ ਗੁਰਬਾਣੀ ਹਿਤ ਲਾਏ। ਖਾਲਸਾ ਉਹ ਜਿਹੜਾ ਗੁਰੂ ਦੀ ਬਾਣੀ ਦੇ ਨਾਲ ਚਿੱਤ ਲਾਉਂਦਾ ਹੈ। ਖਾਲਸਾ ਸੋਏ ਸਾਰ ਮੋਹਿ ਖਾਏ। ਖਾਲਸਾ ਉਹ ਜਿਹੜਾ ਜੰਗ ਦੇ ਵਿੱਚ ਸ਼ਸਤਰ ਨੂੰ ਮੂੰਹ 'ਤੇ ਯਾਨੀ ਕਿ ਛਾਤੀ 'ਤੇ ਖਾਂਦਾ, ਪਿੱਠ 'ਤੇ ਕੋਈ ਵਾਰ ਨਹੀਂ ਖਾਂਦਾ, ਛਾਤੀ ਤਾਣ ਕੇ ਲੜਦਾ ਹੈ। ਦੋਹਰਾ। ਖਲਕ ਖਾਲਕ ਕੀ ਜਾਣ ਕੈ, ਖਲਕ ਖਾਲਕ ਕੀ ਜਾਣ ਕੇ, ਖਲਕ ਦੁਖਾਵੈ ਨਾਹੀ, ਖਲਕ ਦੁਖੈ ਨੰਦ ਲਾਲ ਜੀ, ਖਾਲਕ ਕੋਪੈ ਤਾਹੇ। ਭਾਈ ਇਹ ਪੰਕਤੀ ਲੀਡਰਾਂ ਤੇ ਅਫਸਰਾਂ ਵਾਸਤੇ ਹੀ ਆ ਭਾਈ, ਦੇਖ ਲਿਓ। ਮਹਾਰਾਜ ਕਹਿੰਦੇ ਹਨ ਭਾਈ ਦੁਨੀਆ ਨੂੰ ਖਲਕ ਖਾਲਕ ਕੀ, ਜਿਹੜੀ ਦੁਨੀਆ ਹੈ, ਦੁਨੀਆ ਦੇ ਮਾਲਕ ਦੀ ਜਾਣ ਕੇ, ਖਲਕ ਖਾਲਕ ਕੀ ਜਾਣ ਕੇ, ਦੁਨੀਆ ਦੁਨੀਆ ਦੇ ਮਾਲਕ ਦੀ ਜਾਣ ਕੇ, ਖਲਕ ਦੁਖਾਵੈ ਨਾਹੀ, ਦੁਨੀਆ ਨੂੰ ਤੰਗ ਨਾ ਕਰੋ ਭਾਈ, ਦੁਖੀ ਨਾ ਕਰੋ। ਜੇ ਕਰੋਗੇ ਤਾਂ ਕੀ ਹੋਊਗਾ? ਅੱਗੇ ਮਹਾਰਾਜ ਦੱਸਦੇ ਹਨ, ਖਲਕ ਦੁਖੈ ਨੰਦ ਲਾਲ ਜੀ। ਮਹਾਰਾਜ ਕਹਿੰਦੇ ਜੇ ਖਲਕ ਦੁਖੀ ਹੋਵੇਗੀ ਭਾਈ ਨੰਦ ਲਾਲ ਜੀ, ਖਾਲਕ ਕੋਪੈ ਤਾਹੇ, ਖਾਲਕ ਕੋਪੈ ਤਾਹੇ, ਭਾਈ ਫਿਰ ਪ੍ਰਮਾਤਮਾ ਨੂੰ ਕ੍ਰੋਧ ਆ ਜਾਏ, ਫਿਰ ਪਰਮਾਤਮਾ ਨੂੰ ਗੁੱਸਾ ਆ ਜਾਏ। ਜੇ ਪਰਮਾਤਮਾ ਨੂੰ ਗੁੱਸਾ ਆ ਗਿਆ ਤੇ ਭਾਈ ਤੁਹਾਡੇ ਤੇਰੇ ਪੱਲੇ ਕੁਛ ਨਹੀਂ ਰਹਿਣਾ। ਇਸ ਕਰਕੇ ਕਿਸੇ ਨੂੰ ਤੰਗ ਨਾ ਕਰੋ ਭਾਈ। ਚੌਪਈ। ਖਾਲਸਾ ਸੋਏ ਨਿਰਧਨ ਕੋ ਪਾਲੈ। ਖਾਲਸਾ ਉਹ ਜਿਹੜਾ ਗਰੀਬ ਨੂੰ ਪਾਲਦਾ ਹੈ। ਖਾਲਸਾ ਸੋਏ ਦੁਸ਼ਟ ਕੋ ਗਾਲੇ। ਖਾਲਸਾ ਜਿਹੜਾ ਦੁਸ਼ਟ ਨੂੰ ਗਾਲਦਾ ਹੈ। ਖਾਲਸਾ ਸੋਏ ਨਾਮ ਜਪ ਕਰੈ। ਖਾਲਸਾ ਉਹ ਜਿਹੜਾ ਨਾਮ ਦਾ ਜਪ ਕਰਦਾ ਹੈ। ਖਾਲਸਾ ਸੋਏ ਮਲੇਸ਼ ਪਰ ਚੜ੍ਹੈ। ਖਾਲਸਾ ਉਹ ਜਿਹੜਾ ਮਲੇਸ਼ ਦੇ ਉੱਪਰ ਚੜ੍ਹਦਾ ਹੈ। ਖਾਲਸਾ ਸੋਏ ਨਾਮ ਸਿਉ ਜੋੜੇ। ਖਾਲਸਾ ਉਹ ਜਿਹੜਾ ਨਾਮ ਦੇ ਨਾਲ ਜੋੜਦਾ ਹੈ, ਨਾ ਕਿ ਆਪਣੇ ਨਾਲ। ਖਾਲਸਾ ਸੋਏ ਬੰਧਨ ਕੋ ਤੋੜੇ। ਖਾਲਸਾ ਉਹ ਜਿਹੜਾ ਭਾਈ ਸਾਰੇ ਬੰਧਨਾਂ ਨੂੰ ਤੋੜ ਦਿੰਦਾ ਹੈ। ਖਾਲਸਾ ਸੋਏ ਜੋ ਚੜ੍ਹੇ ਤੁਰੰਗ। ਖਾਲਸਾ ਉਹ ਜਿਹੜਾ ਘੋੜੇ ਚੜ੍ਹਦਾ ਹੈ। ਖਾਲਸਾ ਸੋਏ ਜੋ ਕਰੇ ਨਿਤ ਜੰਗ। ਖਾਲਸਾ ਉਹ ਜਿਹੜਾ ਨਿਤ ਕਾਮ ਕ੍ਰੋਧ ਲੋਭ ਮੋਹ ਹੰਕਾਰ ਨਾਲ ਦੁਸ਼ਟਾਂ ਨਾਲ ਜੰਗ ਲੜਦਾ ਹੈ। ਖਾਲਸਾ ਸੋਏ ਸ਼ਸਤਰ ਕੋ ਧਾਰੇ। ਖਾਲਸਾ ਉਹ ਜਿਹੜਾ ਸ਼ਸਤਰ ਨੂੰ ਧਾਰੇ। ਵੇਖੋ ਮਹਾਰਾਜ ਨੇ ਬਹੁਤ ਵੱਡੀ ਗੱਲ ਕਹੀ, ਬਿਨਾਂ ਸ਼ਸਤਰ ਤੋਂ ਕਦੇ ਨਹੀਂ ਰਹਿਣਾ ਭਾਈ। ਖਾਲਸਾ ਸੋਏ ਜੋ ਦੁਸ਼ਟ ਕੋ ਮਾਰੈ। ਖਾਲਸਾ ਉਹ ਜਿਹੜਾ ਦੁਸ਼ਟ ਨੂੰ ਮਾਰਦਾ ਹੈ। ਦੋਹਰਾ। ਦੂਹੀ ਫਿਰੇ ਅਕਾਲ ਕੀ। ਦੇਖੋ ਜੀ, ਬਹੁਤ ਵੱਡੀ ਮਹਾਰਾਜ ਇੱਥੇ ਗੱਲ ਕਹਿ ਰਹੇ ਨੇ, ਸਮਝੋ ਭਾਈ। ਦੋਹੀ ਫਿਰੈ ਅਕਾਲ ਕੀ, ਜਿਹੜਾ ਇਸ ਦੁਨੀਆ ਦੇ ਵਿੱਚ ਹੁਕਮ ਚੱਲਦਾ ਅਕਾਲ ਪੁਰਖ ਵਾਹਿਗੁਰੂ ਦਾ ਚੱਲਦਾ ਹੈ। ਨਿੰਦਾ ਕਰੈ ਨਾ ਕੋਏ, ਭਾਈ ਕੋਈ ਨਿੰਦਾ ਨਾ ਕਰੋ। ਬਨ ਪਰਬਤ ਸਭ ਭਜੇਂਗੇ, ਇਹ ਬਨ ਪਰਬਤ ਸਭ ਖਤਮ ਹੋ ਜਾਣਗੇ। ਤ੍ਰਿਹ ਜਗਤ ਮੈਂ ਸੋਏ, ਫਿਰ ਵੀ ਪਰਮਾਤਮਾ ਦਾ ਹੀ ਹੁਕਮ ਰਹੇਗਾ। ਇਸ ਕਰਕੇ ਉਸ ਪਰਮਾਤਮਾ ਨਾਲ ਜੁੜੋ ਭਾਈ, ਉਹਦੇ ਹੁਕਮ ਨਾਲ ਜੁੜੋ ਭਾਈ। ਚੌਪਈ। ਸੁਣੋ ਨੰਦ ਲਾਲ ਇਹੋ ਸਾਚ। ਚੌਪਈ। ਸੋ ਮਹਾਰਾਜ ਕਹਿ ਰਹੇ ਹਨ, ਸੁਣੋ ਭਾਈ ਨੰਦ ਲਾਲ ਜੀ ਇਹੋ ਸੱਚ, ਪ੍ਰਗਟ ਕਰਾਊਂ ਆਪਣਾ ਰਾਜ। ਮਹਾਰਾਜ ਕਹਿੰਦੇ ਹਨ ਕਿ ਮੈਂ ਆਪਣਾ ਰਾਜ ਪ੍ਰਗਟ ਕਰਾਊਂਗਾ।
ਚਾਰ ਵਰਨ ਇੱਕ ਵਰਨ ਕਰਾਊਂ, ਚਾਰਾਂ ਵਰਨਾਂ ਨੂੰ ਇੱਕ ਵਰਨ ਕਰਵਾ ਦਿਆਂਗਾ। ਵਾਹਿਗੁਰੂ ਕਾ ਜਾਪ ਜਪਾਊਂ, ਮਹਾਰਾਜ ਕਹਿੰਦੇ ਵਾਹਿਗੁਰੂ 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 ਦਾ ਜਾਪ ਜਪਾਵਾਂਗਾ। ਕੋਈ ਊਂਚ ਨੀਚਤਾ ਨਹੀਂ ਹੋਵੇਗੀ ਭਾਈ, ਸਾਰੇ ਇੱਕੋ ਪਰਮੇਸ਼ਰ ਨੂੰ ਮੰਨਣਗੇ। ਚੜ੍ਹੇ ਤੁਰੰਗ ਉਡਾਵੈ ਬਾਜ, ਭਾਈ ਘੋੜੇ 'ਤੇ ਚੜ੍ਹੇਗਾ ਮੇਰਾ ਖਾਲਸਾ ਅਤੇ ਬਾਜ ਉਡਾਵੇਗਾ। ਤੁਰਕ ਦੇਖ ਕਰ ਜਾਵੈਂ ਭਾਜ। ਤੁਰਕ ਇੱਕ ਬਹੁਤ ਉਸ ਟਾਈਮ ਬਹੁਤ ਵੱਡੀ ਸ਼ਕਤੀਸ਼ਾਲੀ ਸੈਨਾ ਸੀ ਅਤੇ ਮਹਾਰਾਜ ਨੇ ਕਿਹਾ ਵੀ ਭਾਈ ਮੇਰਾ ਜਿਹੜਾ ਖਾਲਸਾ ਹੈ ਉਹ ਘੋੜੇ ਚੜ੍ਹੇਗਾ, ਬਾਜ ਉਡਾਵੇਗਾ ਅਤੇ ਉਹਨਾਂ ਨੂੰ ਵੇਖ ਕੇ ਏਡੀ ਵੱਡੀ ਫੌਜ ਵੀ ਭੱਜ ਜਾਵੇਗੀ। 1.25 ਲੱਖ ਸੇਕ ਲੜਾਊਂ, ਮਹਾਰਾਜ ਕਹਿੰਦੇ ਹਨ 1.25 ਲੱਖ ਦੇ ਨਾਲ ਇੱਕ ਲੜਾਵਾਂਗਾ। ਚੜ੍ਹੇ ਸਿੰਘ ਤਿਸ ਮੁਕਤ ਕਰਾਊਂ, ਮਹਾਰਾਜ ਕਹਿੰਦੇ ਜਿਹੜਾ ਮੇਰਾ ਸਿੱਖ ਸੱਚ ਦੀ ਲੜਾਈ ਵਾਸਤੇ ਚੜ੍ਹੇਗਾ ਉਹਨੂੰ ਮੈਂ ਮੁਕਤੀ ਦਿਆਂਗਾ। ਝੂਲਣ ਨੇਜੇ ਹਸਤੀ ਸਾਜੇ, ਮਹਾਰਾਜ ਕਹਿੰਦੇ ਹਨ ਭਾਈ ਹੱਥਾਂ ਦੇ ਵਿੱਚ ਨੇਜੇ ਝੂਲਣਗੇ ਅਤੇ ਹਾਥੀਆਂ ਦੇ ਉੱਪਰ ਮੇਰੇ ਸਿੰਘ ਬੈਠੇ ਸਜਣਗੇ। ਦੁਆਰ ਦੁਆਰ ਪਰ ਨੌਬਤ ਬਾਜੇ, ਮਹਾਰਾਜ ਕਹਿੰਦੇ ਹਨ ਭਾਈ ਦਰਵਾਜ਼ੇ ਦਰਵਾਜ਼ੇ ਉੱਪਰ ਜਿੱਤ ਦਾ ਨਗਾਰਾ ਵੱਜੇਗਾ ਮੇਰੇ ਖਾਲਸੇ ਦਾ। 1.25 ਲੱਖ ਜਬ ਤੁਖੈ ਪਲੀਤਾ, ਸਵਾ ਸਵਾ ਲੱਖ ਜਦੋਂ ਬੰਬ ਚੱਲੇਗਾ। ਤਬ ਖਾਲਸਾ ਉਦੈ ਅਸਤ ਲੋ ਜੀਤਾ, ਉਦੋਂ ਖਾਲਸੇ ਦਾ ਉਦੈ ਅਸਤ ਲੋ ਜੀਤਾ, ਉਦੋਂ ਖਾਲਸੇ ਰਾਜ ਆਵੇਗਾ। ਉਹਦੇ ਅਸਤ ਲੋ ਭਾਵ ਜਿੱਥੋਂ ਸੂਰਜ ਚੜ੍ਹਦਾ ਹੈ ਅਤੇ ਜਿੱਥੋਂ ਤੱਕ ਸੂਰਜ ਉੱਤਰ, ਜਿੱਥੇ ਸੂਰਜ ਛਿਪਦਾ ਹੈ ਉੱਥੇ ਤੱਕ ਰਾਜ ਹੋਵੇਗਾ। ਦੋਹਰਾ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ। ਇਹ ਤਾਂ ਭਾਈ ਹਰ ਰੋਜ਼ ਸਾਰੇ ਸਿੱਖ ਦੋਹਰੇ 'ਚ ਪੜ੍ਹਦੇ ਹਨ। ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ, ਵੀ ਭਾਈ ਖਾਲਸਾ ਰਾਜ ਕਰੇਗਾ, ਆਕੀ ਮਤਲਬ ਦਾ ਵਿਰੋਧੀ ਕੋਈ ਨਹੀਂ ਰਹੇਗਾ। ਖੁਆਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ, ਖੁਆਰ ਹੋ ਕੇ ਸਭ ਮਿਲ ਜਾਣਗੇ ਭਾਈ ਜਿਹੜੇ ਸ਼ਰਨ ਦੇ ਵਿੱਚ ਬਚੇ ਹੋਏ। ਬਚਨ ਹੈ ਸ਼੍ਰੀ ਗੁਰੂ ਜੀ ਕਾ। ਜੇ ਕੋਈ ਸਿੱਖ ਦਾ ਬੇਟਾ ਹੋਏ, ਦੇਖੋ ਮਹਾਰਾਜ ਨੂੰ ਕਿਸੇ ਸਿੱਖ ਨੇ ਪੁੱਛਿਆ ਕਿ ਮਹਾਰਾਜ ਜੇ ਤੁਸੀਂ ਕਿਸੇ 'ਤੇ ਬਹੁਤ ਖੁਸ਼ ਹੋਵੋ, ਬਹੁਤ ਹੀ ਜ਼ਿਆਦਾ ਖੁਸ਼ ਹੋ, ਤਾਂ ਕੀ ਮਹਾਰਾਜ ਫਿਰ ਤੁਸੀਂ ਉਹਨੂੰ ਦਿੰਦੇ ਹੋ? ਮਹਾਰਾਜ ਕਹਿੰਦੇ ਹਨ ਭਾਈ ਮੈਂ ਉਸ ਨੂੰ ਉਸਦੇ ਘਰੇ ਇੱਕ ਆਪਣਾ ਸਿੱਖ, ਬਹੁਤ ਚੜ੍ਹਦੀ ਕਲਾ ਵਾਲਾ ਸਿੱਖ ਉਹਦੀ ਸੰਤਾਨ ਰੂਪ ਦੇ ਵਿੱਚ ਬਣਾ ਕੇ ਭੇਜ ਦਿੰਦਾ ਹਾਂ ਅਤੇ ਸਿੱਖ ਦੇ ਸਾਰੇ ਕਾਰਜ ਕਰਦਾ, ਸਿੱਖੀ ਦੇ ਨਾਲ ਸਾਰੇ ਪਰਿਵਾਰ ਨੂੰ ਜੋੜਦਾ ਹੈ। ਫਿਰ ਉਹ ਪੁੱਛਦੇ ਹਨ ਕਿ ਭਾਈ, ਫਿਰ ਪੁੱਛਦੇ ਹਨ ਕਿ ਹੇ ਮਹਾਰਾਜ ਜੇ ਤੁਸੀਂ ਉਸ ਤੋਂ ਵੀ ਬਹੁਤ ਜ਼ਿਆਦਾ ਖੁਸ਼ ਹੋ? ਮਹਾਰਾਜ ਕਹਿੰਦੇ ਅਸੀਂ ਉਹਨਾਂ ਘਰੇ ਦੋ ਸਿੱਖ ਭੇਜ ਆਪਦੇ ਉਹਦੇ ਬੱਚੇ ਬਣਾ ਕੇ ਭੇਜਦੇ ਹਾਂ, ਬੇਟਾ ਬੇਟੀ ਜਾਂ ਦੋਨੋਂ ਬੇਟੇ ਜਾਂ ਦੋਨੋਂ ਭੁਝੰਗੀ ਜਾਂ ਦੋਨੋਂ ਭੁਝੰਗਣਾਂ ਬਣਾ ਕੇ, ਜਾਂ ਜਿਵੇਂ ਮਰਜ਼ੀ ਜਿਸ ਤਰੀਕੇ ਨੂੰ ਮਹਾਰਾਜ ਨੂੰ ਠੀਕ ਲੱਗੇ ਉਸ ਤਰੀਕੇ ਨਾਲ ਭੇਜਦੇ ਹਨ। ਅਤੇ ਫਿਰ ਉਹ ਸਾਰੇ ਹੀ ਉੱਥੇ ਸਿੱਖੀ ਦੀ ਗੱਲ ਉਸ ਘਰ 'ਚ ਚੱਲਦੀ ਹੈ। ਉਸ ਤੋਂ ਉਪਰੰਤ ਫਿਰ ਸਿੱਖ ਪੁੱਛਦੇ ਹਨ ਕਿ ਮਹਾਰਾਜ ਜੇ ਆਪ ਜੀ ਉਹ ਬਹੁਤ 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 ਹੀ ਜ਼ਿਆਦਾ ਕਿਸੇ 'ਤੇ ਖੁਸ਼ ਹੋ, ਫਿਰ ਮਹਾਰਾਜ ਕਹਿੰਦੇ ਹਨ ਭਾਈ ਫਿਰ ਅਸੀਂ ਉਹਨਾਂ ਘਰੇ ਅੱਗੇ ਤੋਂ ਅੱਗੇ ਸਿੱਖ ਭੇਜਦੇ ਹੀ ਰਹਿੰਦੇ ਹਾਂ ਤਾਂ ਜੋ ਉਹਨਾਂ ਦੇ ਸਾਰੇ ਉਹ ਗਾਂਹ ਦੀ ਗਾਂਹ ਵੀ ਜਿਹੜੇ ਬੱਚੇ ਪੈਦਾ ਹੋਣਗੇ ਉਹਨਾਂ ਦੇ ਵਿੱਚ ਵੀ ਸਿੱਖੀ ਫਲਸਫੇ ਦੀ ਗੱਲ ਚੱਲੇਗੀ ਅਤੇ ਜਿਸ ਘਰ ਵਿੱਚ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਅਤੇ ਗੁਰਬਾਣੀ ਦੀ ਗੱਲ ਚੱਲੇਗੀ, ਰੱਬ ਦਾ ਨਾਮ ਚੱਲੇਗਾ, ਉਹ ਸਾਰੇ ਮੁਕਤ ਹੋ ਜਾਣਗੇ। ਉਸ ਮੁਤਾਬਕ ਜੇ ਆਪਾਂ ਦੇਖੀਏ ਤਾਂ ਮਹਾਰਾਜ ਦਾ ਜਿਵੇਂ ਬਚਨ ਹੈ, ਬਚਨ ਹੈ ਸ਼੍ਰੀ ਗੁਰੂ ਜੀ ਕਾ। ਦੇਖੋ ਇਸ ਗੱਲ ਨੂੰ ਬਹੁਤ ਮਤਲਬ ਪ੍ਰੇਮ ਦੇ ਨਾਲ ਸਮਝਣਾ ਸੰਗਤ ਜੀ। ਜੇ ਬਚਨ ਹੈ ਸ੍ਰੀ ਗੁਰੂ ਜੀ ਕਾ, ਜੇ ਕੋਈ ਸਿੱਖ ਦਾ ਬੇਟਾ ਹੋਏ ਮੋਨਾ ਹੋਏ ਜਾਵੈ। ਦੇਖੋ ਭਾਈ, ਜੇ ਕੋਈ ਸਿੱਖ ਦਾ ਬੇਟਾ ਹੋ ਕੇ ਮੋਨਾ ਹੋ ਜਾਵੇ, ਤੇ ਮਹਾਰਾਜ ਇਹ ਬਚਨ ਹੈ ਸ੍ਰੀ ਗੁਰੂ ਜੀ ਦਾ ਕਿ ਬਚਨ ਹੈ ਸ੍ਰੀ ਗੁਰੂ ਜੀ ਕਾ। ਦੇਖੋ, ਇਹ ਬਚਨ ਹੈ ਸ੍ਰੀ ਗੁਰੂ ਜੀ ਦਾ, ਜੇ ਕੋਈ ਸਿੱਖ ਦਾ ਬੇਟਾ ਹੋਏ, ਜੇ ਕੋਈ ਸਿੱਖ ਦਾ ਬੇਟਾ ਹੋਵੇ, ਜੇ ਕੋਈ ਸਿੱਖ ਦਾ ਬੇਟਾ ਹੋਵੇ ਔਰ ਮੋਨਾ ਹੋਏ ਜਾਵੇ, ਅਤੇ ਮੋਨਾ ਹੋ ਜਾਵੇ, ਯਾਨੀ ਕਿ ਕੇਸ ਕਤਲ ਕਰਵਾ ਦੇਵੇ, ਤਿਸ ਕੀ ਜੜ ਸੁੱਕੀ। ਮਹਾਰਾਜ ਕਹਿੰਦੇ ਉਹਨਾਂ ਦੀ ਜੜ ਹੀ ਸੁੱਕ ਜਾਂਦੀ ਹੈ। ਭਾਈ, ਭਾਈ ਸਿੱਖੋ, ਘਬਰਾਓ ਨਾ। ਅੱਗੇ ਮਹਾਰਾਜ ਫਿਰ ਕਿਰਪਾ ਕਰ ਰਹੇ ਹਨ। ਔਰ ਜੋ ਮੋਨਾ ਸਿੱਖ ਹੋਏ ਜਾਵੇ, ਜੇ ਕੋਈ ਆਪਦੀ ਗਲਤੀ ਨੂੰ ਸੁਧਾਰ ਕੇ ਮਹਾਰਾਜ ਤੋਂ ਮਾਫੀ ਮੰਗ ਕੇ ਦੁਬਾਰਾ ਸਿੱਖ ਬਣ ਜਾਵੇ ਅਤੇ ਮਹਾਰਾਜ ਦੀ ਕਿਰਪਾ ਹੋ ਜਾਵੇ, ਅਤੇ ਮਹਾਰਾਜ ਕਹਿੰਦੇ ਨੇ ਔਰ ਜੋ ਮੋਨਾ ਸਿੱਖ ਹੋਏ ਜਾਵੇ, ਜੇ ਕੋਈ ਮੋਨਾ ਸਿੱਖ ਹੋ ਜਾਵੇ, ਤਿਸ ਕੀ ਜੜ ਹਰੀ। ਮਹਾਰਾਜ ਕਹਿੰਦੇ ਹਨ ਉਹਦੀ ਜੜ ਭਾਈ ਹਰੀ ਹੋ ਜਾਂਦੀ ਹੈ। ਇਤ ਸ਼੍ਰੀ ਤਨਖਾਹ ਨਾਮਾ ਸੰਪੂਰਨ। ਇੱਥੇ ਆ ਕੇ ਤਨਖਾਹ ਨਾਮਾ ਸੰਪੂਰਨ ਹੁੰਦਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਗੁਰੂ ਪਿਆਰੀ ਸਾਧ ਸੰਗਤ ਜੀਓ, ਆਪ ਜੀ ਦੀ ਮਹਾਰਾਜ ਜੀ ਦੀ ਕਿਰਪਾ ਸਦਕਾ, ਆਪ ਜੀ ਦੀ ਅਸੀਸਾਂ ਸਦਕਾ ਬਿਲਕੁਲ ਸਿੱਧੇ ਸਿੱਧੇ ਤੇ ਸਾਫ਼-ਸਾਫ਼ ਅਰਥ ਕਰਨ ਦੀ ਕੋਸ਼ਿਸ਼ ਕੀਤੀ ਹੈ। ਜੇ ਅਰਥ ਕਰਦੇ ਹਾਂ ਭੁੱਲਾਂ ਚੁੱਕਾਂ ਵੈਸੇ ਹੋ ਹੀ ਗਈਆਂ ਹੋਣਗੀਆਂ ਸੰਗਤ ਜੀ, ਕਿਉਂਕਿ ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਜੇ ਇਸ ਦਾਸ ਤੋਂ ਗਲਤੀਆਂ ਹੋ ਗਈਆਂ ਹਨ ਤੇ ਜਾਂ ਹੋ ਗਈਆਂ ਹੋਣਗੀਆਂ ਤਾਂ ਮਾਫ ਕਰਨਾ ਜੀ, ਅਤੇ ਕਿਰਪਾ ਕਰਨੀ, ਅਸੀਸ ਦੇਣੀ ਕਿ ਅੱਗੇ ਤੋਂ ਇਹੋ ਜਿਹੀਆਂ ਗਲਤੀਆਂ ਨਾ ਹੋਣ, ਅਤੇ ਆਪਾਂ ਸਾਰੇ ਹੀ ਸਿੱਖ ਮਹਾਰਾਜ ਜੀ ਦੇ ਇਸ ਤਨਖਾਹਨਾਮੇ ਤੋਂ ਸਿੱਖਿਆ ਲੈ ਕੇ ਸਿੱਖੀ ਵੱਲ ਵਧੀਏ ਜੀ। ਭੁੱਲਾਂ ਚੁੱਕਾਂ ਮਾਫ ਕਰਨੀਆਂ ਜੀ, ਅਸੀਸਾਂ ਦੇਣੀਆਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।